ਅੱਜ ਅਸੀਂ ਆਪਣੀਆਂ ਜਥੇਬੰਦੀ ਦੀਆਂ ਹੱਕੀ ਤੇ ਜਾਇਜ਼ ਮੰਗਾਂ ਮਨਾਉਣ ਵਾਸਤੇ ਸੰਘਰਸ਼ਾਂ ਦੀ ਸ਼ੁਰੂਆਤ ਕੀਤੀ ਹੈ, ਜਿਹਦੇ 'ਚੋਂ ਅਸੀਂ ਅੱਜ ਗੇਟ ਰੈਲੀਆਂ ਕਰਕੇ ਤੇ ਨਾਲ ਹੀ ਅਗਲੇ ਪ੍ਰੋਗਰਾਮ ਜਿਵੇਂ ਉੱਨੀ ਤਰੀਕ ਨੂੰ ਅਸੀਂ PRTC ਦੇ ਹੈੱਡ ਆਫਿਸ ਜਿਹੜਾ ਪਟਿਆਲੇ ਆ, ਉਹਦੇ ਮੂਹਰੇ ਧਰਨਾ ਦੇਵਾਂਗੇ ਔਰ ਛੱਬੀ ਤਰੀਕ ਨੂੰ ਪੰਜਾਬ ਰੋਡਵੇਜ ਪਨਬਸ ਦਾ ਜਿਹੜਾ ਹੈੱਡ ਆਫਿਸ ਚੰਡੀਗੜ੍ਹ ਆ, ਉੱਥੇ ਧਰਨਾ ਦੇਵਾਂਗੇ।
ਸਿਸਟਮ ਬੰਦ ਕਰੋ, ਬੰਦ ਕਰੋ, ਬੰਦ ਕਰੋ, ਪੱਕੀ ਭਰਤੀ ਦਾ ਪ੍ਰਬੰਧ ਕਰੋ।
ਤਿੰਨ ਅਪ੍ਰੈਲ ਨੂੰ ਅਸੀਂ ਸਮੂਹ ਬੱਸ ਸਟੈਂਡ ਬੰਦ ਕਰਕੇ ਰੋਸ ਪ੍ਰਦਰਸ਼ਨ ਕਰਾਂਗੇ ਔਰ ਨਾਲ ਹੀ ਛੇ ਤਰੀਕ ਨੂੰ ਜਿਹੜੀਆਂ ਹੜਤਾਲ ਦੀ ਸ਼ੁਰੂਆਤ ਕਰਦੇ ਹਾਂ, ਬੱਸਾਂ ਸਾਰੇ ਡਿਪੂਆਂ 'ਚ ਰੋਕ ਕੇ ਤੇ ਸੱਤ, ਅੱਠ, ਨੌਂ ਤਰੀਕ ਨੂੰ ਮੁਕੰਮਲ ਹੜਤਾਲ ਕਰਕੇ ਤੇ ਜਿਹਦੇ 'ਚ ਅਸੀਂ ਮੁੱਖ ਮੰਤਰੀ ਪੰਜਾਬ ਜਾਂ ਟਰਾਂਸਪੋਰਟ ਮੰਤਰੀ ਦਾ ਜਿਹੜਾ ਘਰ ਦੇ ਅੱਗੇ ਰਿਹਾਇਸ਼ ਦੇ ਧਰਨਾ ਦੇਵਾਂਗੇ। ਬਿਲਕੁਲ, ਮੀਟਿੰਗਾਂ ਸਾਡੀਆਂ ਲੰਬੇ ਸਮੇਂ ਤੋਂ ਵਾਰ-ਵਾਰ ਸਰਕਾਰ ਨਾਲ ਹੁੰਦੀਆਂ ਆ ਰਹੀਆਂ। ਜਦੋਂ ਵੀ ਅਸੀਂ ਪ੍ਰੋਗਰਾਮ ਉਲੀਕਦੇ ਹਾਂ, ਉਦੋਂ ਸਰਕਾਰ ਇੱਕ ਵਾਰਾਂ ਜਾਂ ਦੋ ਵਾਰਾਂ ਮੀਟਿੰਗਾਂ ਕਰਦੀ ਆ ਔਰ ਮੰਗਾਂ ਮੰਨ ਲੈਂਦੀ ਆ, ਪਰ ਜਦੋਂ ਲਾਗੂ ਕਰਨ ਦਾ ਸਮਾਂ ਆਉਂਦਾ, ਉਦੋਂ ਵਿਭਾਗਾਂ ਵੱਲੋਂ ਲਾਗੂ ਨਹੀਂ ਕੀਤੀਆਂ ਜਾਂਦੀਆਂ।
ਪੰਜਾਬ ਸਰਕਾਰ ਮੁਰਦਾਬਾਦ।
ਬਸ ਜਿਵੇਂ ਸਿਆਣੇ ਕਹਿੰਦੇ ਸੀ ਕਿ ਸਰਕਾਰ ਨਵੀਂ ਆ ਗਈ ਆ ਤੇ ਇਹਨਾਂ ਦਾ ਤਜਰਬੇ ਦੀ ਘਾਟ ਆ, ਉਹੀ ਗੱਲ ਹੈ ਵੀ ਕਿਤੇ ਨਾ ਕਿਤੇ ਇਹ ਸਰਕਾਰ ਦੇ ਨੁਮਾਇੰਦਿਆਂ ਦੀ ਜਿਹੜੀ ਗੱਲ ਆ, ਉਹ ਅਫਸਰ ਨਹੀਂ ਮੰਨਦੇ, ਜਿਹਦੇ ਕਾਰਨ ਜਿਹੜਾ ਉਹ ਉਹਦੀ ਚੱਕੀ ਦੇ ਵਿੱਚ ਸਿੱਧੇ ਤੌਰ ਤੇ ਮੁਲਾਜ਼ਮ ਪਿਸ ਰਹੇ।
ਪੰਜਾਬ ਰੋਡ ਪਨਬਸ ਅਤੇ PRTC ਦੇ ਠੇਕਾ ਮੁਲਾਜ਼ਮਾਂ ਵੱਲੋਂ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ ਲੁਧਿਆਣਾ ਬੱਸ ਸਟੈਂਡ ਸਥਿਤ ਬੱਸ ਡਿਪੂਆਂ ਦੇ ਬਾਹਰ ਪੰਜਾਬ ਸਰਕਾਰ ਖਿਲਾਫ ਜੰਮ ਕੇ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਪ੍ਰਦਰਸ਼ਨਕਾਰੀ ਆਗੂਆਂ ਨੇ ਪੰਜਾਬ ਸਰਕਾਰ ਉੱਪਰ ਆਪਣੀਆਂ ਮੰਗਾਂ ਨਾ ਮੰਨਣ ਦੇ ਦੋਸ਼ ਲਗਾਏ ਹਨ। ਗੱਲਬਾਤ ਦੌਰਾਨ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਪ੍ਰਦਰਸ਼ਨ ਕਰ ਰਹੇ ਹਨ ਅਤੇ ਸਰਕਾਰਾਂ ਵੱਲੋਂ ਵਾਰ-ਵਾਰ ਮੀਟਿੰਗ ਕਰਨ ਦੇ ਬਾਵਜੂਦ ਵੀ ਉਹਨਾਂ ਦੀਆਂ ਮੰਗਾਂ ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ, ਜਿਸ ਦੇ ਵਿਰੋਧ ਦੇ ਵਿੱਚ ਅੱਜ ਉਹਨਾਂ ਵੱਲੋਂ ਇੱਕ ਵਾਰ ਫਿਰ ਤੋਂ ਪੰਜਾਬ ਸਰਕਾਰ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਸਰਕਾਰਾਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਆਉਂਦੇ ਸੱਤ, ਅੱਠ ਅਤੇ ਨੌਂ ਅਪ੍ਰੈਲ ਨੂੰ ਪੂਰੇ ਪੰਜਾਬ ਦੇ ਵਿੱਚ ਮੁਕੰਮਲ ਤੌਰ ਤੇ ਹੜਤਾਲ ਕੀਤੀ ਜਾਵੇਗੀ।
ਮੈਂ ਸ਼ਮਸ਼ੇਰ ਸਿੰਘ, ਸੂਬਾ ਜਨਰਲ ਸਕੱਤਰ, ਪੰਜਾਬ roadways Punbus P R T C contract worker union Punjab. ਅੱਜ ਅਸੀਂ ਆਪਣੀਆਂ ਜਥੇਬੰਦੀ ਦੀਆਂ ਹੱਕੀ ਤੇ ਜਾਇਜ਼ ਮੰਗਾਂ ਮਨਾਉਣ ਵਾਸਤੇ ਸੰਘਰਸ਼ਾਂ ਦੀ ਸ਼ੁਰੂਆਤ ਕੀਤੀ ਹੈ, ਜਿਹਦੇ ਚੋਂ ਅਸੀਂ ਅੱਜ ਗੇਟ ਰੈਲੀਆਂ ਕਰਕੇ ਤੇ ਨਾਲ ਹੀ ਅਗਲੇ ਪ੍ਰੋਗਰਾਮ ਜਿਵੇਂ ਉੱਨੀ ਤਰੀਕ ਨੂੰ ਅਸੀਂ PRTC ਦੇ ਹੈੱਡ ਆਫਿਸ ਜਿਹੜਾ ਪਟਿਆਲੇ ਆ, ਉਹਦੇ ਮੂਹਰੇ ਧਰਨਾ ਦੇਵਾਂਗੇ ਔਰ ਛੱਬੀ ਤਰੀਕ ਨੂੰ ਪੰਜਾਬ ਰੋਡਵੇਜ ਪਨਬਸ ਦਾ ਜਿਹੜਾ ਹੈੱਡ ਆਫਿਸ ਚੰਡੀਗੜ੍ਹ ਆ, ਉੱਥੇ ਧਰਨਾ ਦੇਵਾਂਗੇ। ਉਹਦੇ ਨਾਲ ਹੀ ਤਿੰਨ ਅਪ੍ਰੈਲ ਨੂੰ ਅਸੀਂ ਸਮੂਹ ਬੱਸ ਸਟੈਂਡ ਬੰਦ ਕਰਕੇ ਰੋਸ ਪ੍ਰਦਰਸ਼ਨ ਕਰਾਂਗੇ ਔਰ ਨਾਲ ਹੀ ਛੇ ਤਰੀਕ ਨੂੰ ਜਿਹੜੀਆਂ ਹੜਤਾਲ ਦੀ ਸ਼ੁਰੂਆਤ ਕਰਦੇ ਹਾਂ, ਬੱਸਾਂ ਸਾਰੇ ਡਿਪੂਆਂ 'ਚ ਰੋਕ ਕੇ ਤੇ ਸੱਤ, ਅੱਠ, ਨੌਂ ਤਰੀਕ ਨੂੰ ਮੁਕੰਮਲ ਹੜਤਾਲ ਕਰਕੇ ਤੇ ਜਿਹਦੇ 'ਚ ਅਸੀਂ ਮੁੱਖ ਮੰਤਰੀ ਪੰਜਾਬ ਜਾਂ ਟਰਾਂਸਪੋਰਟ ਮੰਤਰੀ ਦਾ ਜਿਹੜਾ ਘਰ ਦੇ ਅੱਗੇ ਰਿਹਾਇਸ਼ ਦੇ ਧਰਨਾ ਦੇਵਾਂਗੇ।
ਪਿੱਛੇ ਤੁਸੀਂ ਚੰਡੀਗੜ੍ਹ ਗਏ ਸੀ, ਮੀਟਿੰਗ ਵੀ ਹੋਈ ਸੀ?
ਬਿਲਕੁਲ, ਮੀਟਿੰਗਾਂ ਸਾਡੀਆਂ ਲੰਬੇ ਸਮੇਂ ਤੋਂ ਵਾਰ-ਵਾਰ ਸਰਕਾਰ ਨਾਲ ਹੁੰਦੀਆਂ ਆ ਰਹੀਆਂ। ਜਦੋਂ ਵੀ ਅਸੀਂ ਪ੍ਰੋਗਰਾਮ ਉਲੀਕਦੇ ਹਾਂ, ਉਦੋਂ ਸਰਕਾਰ ਇੱਕ ਵਾਰਾਂ ਜਾਂ ਦੋ ਵਾਰਾਂ ਮੀਟਿੰਗਾਂ ਕਰਦੀ ਆ ਔਰ ਮੰਗਾਂ ਮੰਨ ਲੈਂਦੀ ਆ, ਪਰ ਜਦੋਂ ਲਾਗੂ ਕਰਨ ਦਾ ਸਮਾਂ ਆਉਂਦਾ ਉਦੋਂ ਵਿਭਾਗਾਂ ਵੱਲੋਂ ਲਾਗੂ ਨਹੀਂ ਕੀਤੀਆਂ ਜਾਂਦੀਆਂ, ਜਿਹਦੇ ਕਰਕੇ ਅਸੀਂ ਇਸ ਵਾਰੀ ਜਿਹੜਾ ਮੁੱਖ ਦਫ਼ਤਰਾਂ ਦਾ ਪਹਿਲਾਂ ਜਿਹੜਾ ਧਰਨਾ ਰੱਖਿਆ, ਕਿਉਂਕਿ ਸਰਕਾਰ ਵੱਲੋਂ ਮੰਗਾਂ ਮੰਨੀਆਂ ਜਾਂਦੀਆਂ ਨੇ, ਵਿਭਾਗਾਂ ਵੱਲੋਂ ਲਾਗੂ ਨਹੀਂ ਕੀਤੀਆਂ ਜਾਂਦੀਆਂ। ਦੂਜੀ ਗੱਲ ਸਰਕਾਰ ਦੀ, ਸਰਕਾਰ ਵਾਰ-ਵਾਰ ਜਿਹੜੀਆਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀਆਂ ਪਾਲਿਸੀਆਂ ਬਣਾਉਣੀਆਂ, ਲਗਭਗ ਇੱਕ ਜੁਲਾਈ ਨੂੰ ਜਿਹੜੀ ਮੀਟਿੰਗ ਹੋਈ ਸੀ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਦੋ ਹਜ਼ਾਰ ਚੌਵੀ ਦੇ ਵਿੱਚ, ਉਹਨੂੰ ਲਗਭਗ ਸੱਤ ਅੱਠ ਮਹੀਨੇ ਬੀਤ ਗਏ ਆ, ਜਿਹਦੇ 'ਚ ਉਹਨਾਂ ਨੇ ਕਿਹਾ ਸੀ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਡੀ ਪਾਲਿਸੀ ਬਣਾ ਕੇ ਲਾਗੂ ਕਰ ਦਾਂਗੇ, ਪਰ ਅੱਜ ਸੱਤ ਅੱਠ ਮਹੀਨੇ ਬੀਤਣ ਦੇ ਬਾਵਜੂਦ ਵੀ ਅਜੇ ਕਿਤੇ ਨਾ ਕਿਤੇ ਉਹ ਕਮੇਟੀਆਂ 'ਚ ਮੀਟਿੰਗਾਂ ਦੇ ਵਿੱਚ ਹੀ ਰਹਿੰਦੇ ਆ, ਅਜੇ ਤੱਕ ਜਿਹੜੀ ਅਸਲੀ ਤੌਰ ਤੇ ਜਿਹੜਾ ਮੁਲਾਜ਼ਮਾਂ ਤੇ ਜਿਹੜੀ ਪਾਲਿਸੀ ਉਹ ਲਾਗੂ ਨਹੀਂ ਕੀਤੀ ਗਈ।
ਕੀ ਕਾਰਨ ਸਮਝਦੇ ਹੋ ਵੀ ਹਰ ਵਾਰੀ ਮੰਗਾਂ ਤੁਹਾਡੇ ਮੰਨਣ ਤੋਂ ਬਾਅਦ ਲਾਗੂ ਨਹੀਂ ਹੁੰਦੀਆਂ?
ਬਸ ਜਿਵੇਂ ਸਿਆਣੇ ਕਹਿੰਦੇ ਸੀ ਕਿ ਸਰਕਾਰ ਨਵੀਂ ਆ ਗਈ ਆ ਤੇ ਇਹਨਾਂ ਦਾ ਤਜਰਬੇ ਦੀ ਘਾਟ ਆ, ਉਹੀ ਗੱਲ ਹੈ ਵੀ ਕਿਤੇ ਨਾ ਕਿਤੇ ਇਹ ਸਰਕਾਰ ਦੇ ਨੁਮਾਇੰਦਿਆਂ ਦੀ ਜਿਹੜੀ ਗੱਲ ਆ ਉਹ ਅਫਸਰ ਨਹੀਂ ਮੰਨਦੇ, ਜਿਹਦੇ ਕਾਰਨ ਜਿਹੜਾ ਉਹ ਉਹਦੀ ਚੱਕੀ ਦੇ ਵਿੱਚ ਸਿੱਧੇ ਤੌਰ ਤੇ ਮੁਲਾਜ਼ਮ ਪੀਸ ਰਹੇ ਨੇ।
ਅੱਗੇ ਦੀ ਹੁਣ ਰਣਨੀਤੀ ਕੀ ਹੈ?
ਰਣਨੀਤੀ ਇਹੀ, ਅਸੀਂ ਆਪਣੇ ਸੰਘਰਸ਼ ਉਲੀਕਿਆ, ਜਿਵੇਂ ਅੱਜ ਗੇਟ ਰੈਲੀਆਂ ਕਰਕੇ ਉੱਨੀ ਤਰੀਕ ਨੂੰ PRTC ਦੇ ਹੈੱਡ ਆਫਿਸ ਅੱਗੇ ਧਰਨਾ, ਛੱਬੀ ਤਰੀਕ ਨੂੰ ਪਨਬਸ ਪੰਜਾਬ ਰੋਡਵੇਜ਼ ਦੇ ਧਰਨਾ ਤੇ ਸੱਤ, ਅੱਠ, ਨੌ ਤਰੀਕ ਦੀ ਮੁਕੰਮਲ ਹੜਤਾਲ ਕਰਕੇ ਮੁੱਖ ਮੰਤਰੀ ਜਾਂ ਟਰਾਂਸਪੋਰਟ ਮੰਤਰੀ ਦੀ ਰਿਹਾਇਸ਼ ਤੇ ਧਰਨਾ ਦੇਵਾਂਗੇ ਕਿ ਤੁਹਾਡੀਆਂ ਮੰਨੀਆਂ ਮੰਗਾਂ ਵੀ ਸਾਡੇ ਵਿਭਾਗਾਂ ਦੇ ਅਧਿਕਾਰੀਆਂ ਵੱਲੋਂ ਲਾਗੂ ਨਹੀਂ ਕੀਤੀਆਂ ਜਾਂਦੀਆਂ। ਸੋ ਅਧਿਕਾਰੀ ਵੱਡੇ ਆ ਜਾਂ ਸਰਕਾਰ ਜਿਹੜੀ ਲੋਕਤੰਤਰ ਦੇ ਵਿੱਚ ਚੁਣੀ ਆ ਉਹ ਵੱਡੀ ਆ?
ਮੇਰਾ ਨਾਮ Sukhwinder Singh, Punbus P R T C contract worker union Ludhiana depot.
Sir, ਅੱਜ ਪ੍ਰਦਰਸ਼ਨ ਕਰ ਰਹੇ ਹੋ, ਕੀ ਕੀ ਮੰਗਾਂ ਨੇ?
ਮੰਗਾਂ ਸਾਡੀਆਂ ਉਹੀ ਨੇ ਜੀ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ ਮੇਨ ਮੰਗ ਤਾਂ ਸਾਡੀ ਇਹੀ ਆ। ਸੋ ਬੜੇ ਸਮੇਂ ਤੋਂ, ਬੜੇ ਲੰਮੇ ਸਮੇਂ ਤੋਂ ਜਿਹੜੀ ਸਾਡੀ ਮੰਗ ਆ ਉਹ ਇਦਾਂ ਹੀ ਲਟਕ ਰਹੀ ਆ। ਕਿਸੇ ਸਰਕਾਰ ਨੇ ਸਾਡਾ ਕੋਈ ਹੱਲ ਨਹੀਂ ਕੀਤਾ। ਹੁਣ ਵੀ ਸਰਕਾਰਾਂ ਬਾਰ-ਬਾਰ ਸਾਡੇ ਨਾਲ ਮੈਨੇਜਮੈਂਟਾਂ ਮੀਟਿੰਗਾਂ ਕਰ ਲੈਂਦੀ ਆ, ਪਰ ਜਿਹੜੀ ਕੋਈ ਵੀ ਮੰਗ ਆ ਉਹਦਾ ਹੱਲ ਨਹੀਂ ਕੋਈ ਵੀ ਹੋ ਰਿਹਾ। ਮਤਲਬ ਕਿ ਲਾਰੇ ਹੀ ਲਾਈ ਜਾ ਰਹੀ ਹੈ ਸਰਕਾਰ, ਜਿਸ ਕਾਰਨ ਸਾਨੂੰ ਬਾਰ-ਬਾਰ ਜਿਹੜਾ ਸੰਘਰਸ਼ ਕਰਨ ਲਈ ਮਜਬੂਰ ਹੋਣਾ ਪੈਂਦਾ।
ਤੇ ਕਈ ਵਾਰ ਤੁਹਾਡੇ ਸਰਕਾਰ ਦੇ ਨਾਲ ਮੀਟਿੰਗਾਂ ਹੋਈਆਂ ਨੇ, ਕੀ ਲੱਗਦਾ ਵੀ ਮੰਗਾਂ ਮੰਨੀਆਂ ਕਿਉਂ ਨਹੀਂ ਜਾਂਦੀਆਂ?
ਮੰਗਾਂ ਨਾ ਮੰਨਣ ਦਾ ਜੀ ਦੇਖੋ, ਜਿਹੜਾ ਅੱਜ ਦੀ ਸਰਕਾਰ ਦਾ ਹੈਗਾ, ਪਹਿਲੀਆਂ ਸਰਕਾਰਾਂ ਸੀਗੀਆਂ ਕਿ ਉਹਨਾਂ ਦੀ ਮਨਸਾ ਸੀਗੀ ਕਿਤੇ ਨਾ ਕਿਤੇ ਪ੍ਰਾਈਵੇਟ ਘਰਾਣਿਆਂ ਨੂੰ ਫਾਇਦਾ ਦੇਣਾ। ਅੱਜ ਦੀ ਸਰਕਾਰ ਦਾ ਜਿਹੜਾ ਅਸੀਂ ਦੇਖਿਆ, ਜਿੰਨਾ ਕਿ ਸਾਡੇ ਤਜਰਬੇ 'ਚੋਂ ਗੱਲ ਵੀ ਇਹਨਾਂ ਦਾ ਮਤਲਬ ਕਿ ਗਾਈਡ ਨਹੀਂ ਹੈਗੇ ਇਹਨਾਂ ਦੇ ਜਿਹੜੇ ਮੰਤਰੀ ਨੇ, ਜਿਹੜੀ ਸਾਡੀ ਮੈਨੇਜਮੈਂਟ ਆ, ਕਿਤੇ ਨਾ ਕਿਤੇ ਸਾਡੇ ਮੈਨੇਜਮੈਂਟ ਦੇ ਅਫਸਰ ਨਹੀਂ ਚਾਹੁੰਦੇ ਵੀ ਇਹਨਾਂ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ, ਕਿਉਂਕਿ ਸਾਡੇ ਜਿਹੜੇ ਲੀਡਰ ਨੇ ਜਦ ਵੀ ਸਾਡੀ ਮੀਟਿੰਗ ਹੁੰਦੀ ਆ, ਸਾਡੇ ਜਿਹੜੇ ਸੀਨੀਅਰ ਲੀਡਰ ਮੈਨੇਜਮੈਂਟ ਨਾਲ ਮੀਟਿੰਗ ਕਰਦੇ ਆ, ਸਰਕਾਰ ਨਾਲ ਮੀਟਿੰਗ ਹੁੰਦੀ ਆ, ਟਰਾਂਸਪੋਰਟ ਮੰਤਰੀ ਨਾਲ ਹੁੰਦੀ ਆ, ਮੁੱਖ ਮੰਤਰੀ ਨਾਲ ਹੁੰਦੀ ਆ, ਅਸੀਂ ਉੱਥੇ ਅੰਕੜੇ ਕੱਢ ਕੇ ਦੱਸ ਚੁੱਕੇ ਆ ਕਿ ਕਿੰਨਾ ਪੈਸਾ ਜਿਹੜਾ ਜੀਐਸਟੀ ਦਾ ਨਜਾਇਜ਼ ਕੱਚੇ ਮੁਲਾਜ਼ਮਾਂ ਦਾ ਜਿਹੜਾ ਖਾਧਾ ਜਾਂਦਾ। ਸੋ ਉਹ 'ਚ ਅਸੀਂ ਸਮਝਦੇ ਹਾਂ ਕਿਤੇ ਨਾ ਕਿਤੇ ਹਿੱਸਾ ਅਫਸਰਾਂ ਨੂੰ ਵੀ ਮਿਲਦਾ ਹੋਊਗਾ।
ਜਿਸ ਕਰਕੇ ਉਹ ਨਹੀਂ ਚਾਹੁੰਦੇ ਕਿ ਇਹਨਾਂ ਨੂੰ ਪੱਕੇ ਕੀਤਾ ਜਾਵੇ। ਸੋ ਕਹਿਣ ਦਾ ਮਤਲਬ ਵੀ ਇਹਨਾਂ ਦੀ ਨੀਅਤ ਸਾਫ਼ ਨਹੀਂ ਹੈਗੀ।
ਅੱਗੇ ਦੀ ਰਣਨੀਤੀ ਕੀ ਹੈ?
ਅੱਗੇ ਦੀ ਰਣਨੀਤੀ ਇਹ, ਜਦ ਤੱਕ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ, ਸਾਡੀ ਜਥੇਬੰਦੀ ਇੱਕ ਸੰਘਰਸ਼ੀ ਜਥੇਬੰਦੀ ਆ, ਅਸੀਂ ਆਪਣੇ ਮਹਿਕਮੇ ਨੂੰ ਤੇ ਆਪਣੀਆਂ ਨੌਕਰੀਆਂ ਨੂੰ ਰੈਗੂਲਰ ਕਰਵਾਉਣ ਦੀ ਤੇ ਆਪਣੇ ਮਹਿਕਮੇ ਨੂੰ ਬਚਾਉਣ ਦੀ ਜਿਹੜੀ ਲੜਾਈ ਉਹ ਲੜ ਰਹੇ ਹਾਂ। ਜਦ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਇਹ ਲੜਾਈ ਜਾਰੀ ਰੱਖਾਂਗੇ।
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ। ਪਨਬਸ P R T C ਪੱਚੀ ਬਟਾ ਗਿਆਰਾਂ ਜਥੇਬੰਦੀ ਹੈ ਜਿਹੜੀ, ਉਹਦਾ ਮੈਂ ਸੀਨੀਅਰ ਮੀਤ ਪ੍ਰਧਾਨ ਲੁਧਿਆਣਾ ਡਿਪੂ।
ਸਰ, ਅੱਜ ਪ੍ਰਦਰਸ਼ਨ ਕਰ ਰਹੇ ਹੋ, ਪ੍ਰਦਰਸ਼ਨ ਦੇ ਵਿੱਚ ਕੌਣ ਕੌਣ ਸ਼ਾਮਲ ਨੇ ਜਥੇਬੰਦੀਆਂ ਤੇ ਮੰਗਾਂ ਕੀ ਹੈ?
ਸਾਡੀਆਂ ਜਿਹੜੀਆਂ ਸਰਕਾਰ ਮੰਗਾਂ ਮੰਨ ਚੁੱਕੀ ਹੈ, ਵਿਭਾਗ ਲਾਗੂ ਨਹੀਂ ਕਰ ਰਿਹਾ ਤੇ ਸਾਨੂੰ ਵਾਰ-ਵਾਰ ਸੰਘਰਸ਼ ਕਰਨ ਤੇ ਮਜਬੂਰ ਕੀਤਾ ਜਾ ਰਿਹਾ। ਉਹਦੇ ਲਈ ਸਾਨੂੰ ਇਹ ਪ੍ਰੋਗਰਾਮ ਰੱਖਣੇ ਪੈਂਦੇ ਨੇ। ਪਿਛਲੇ ਸਮੇਂ 'ਚ ਵੀ ਅਸੀਂ ਪ੍ਰਦਰਸ਼ਨ ਵੀ ਕੀਤੇ ਸੀ, ਹੜਤਾਲ ਵੀ ਕੀਤੀ ਸੀ। ਉਹਦੇ 'ਚ ਜੋ ਮੀਟਿੰਗਾਂ ਨਿਕਲ ਕੇ ਆਈਆਂ, ਉੱਥੇ ਸਾਡੀਆਂ ਮੰਗਾਂ ਨੂੰ ਬੂਰ ਵੀ ਪਿਆ ਸੀ, ਪਰ ਵਿਭਾਗ ਜ਼ਮੀਨੀ ਤੌਰ ਤੇ ਲਾਗੂ ਨਹੀਂ ਕੀਤਾ ਜਾ ਰਿਹਾ। ਤੇ ਸਾਡੀ ਪਾਲਿਸੀ ਵਾਸਤੇ ਜਿਹੜੀ ਲਗਾਤਾਰ ਲੜਾਈ ਚੱਲਦੀ ਆ ਰਹੀ ਹੈ ਕਿ ਸਾਡੇ ਲਈ ਕੋਈ ਪਾਲਿਸੀ ਬਣਾਈ ਜਾਵੇ ਤਾਂ ਕਿ ਆਉਣ ਵਾਲੇ ਜਿਹੜੇ ਬੱਚੇ ਨੇ ਭਰਤੀ ਹੋਣਗੇ, ਉਹ ਕਿਸੇ ਪਾਲਿਸੀ ਅਧੀਨ ਭਰਤੀ ਹੋਣ ਤੇ ਜਿਹੜੇ ਇੱਥੇ ਬੁਢਾਪਾ ਆ ਗਿਆ ਬੰਦਿਆਂ ਨੂੰ ਕੰਮ ਕਰਨ ਲੱਗੇ ਸੀ, ਉਹਨਾਂ 'ਤੇ ਕੋਈ ਪਾਲਿਸ ਪਾਲਿਸੀ ਲਾਗੂ ਕਰਕੇ ਉਹਨਾਂ ਨੂੰ ਵਿਭਾਗ 'ਚ ਪੱਕੇ ਕੀਤਾ ਜਾਵੇ।
ਤੇ ਹੁਣ ਅੱਗੇ ਦੀ ਰਣਨੀਤੀ ਕੀ ਹੈ ਤੁਹਾਡੇ?
ਅਗਲੀ ਰਣਨੀਤੀ ਤਾਂ ਸਾਡੀ ਜੀ, ਪ੍ਰੋਗਰਾਮ ਸਾਡੇ ਦਿੱਤੇ ਹੋਏ ਆ। ਤਕਰੀਬਨ ਉੱਨੀ ਤਰੀਕ ਨੂੰ P R T C ਦੇ ਹੈੱਡ ਹਾਊਸ ਪਟਿਆਲਾ ਵਿਖੇ ਧਰਨਾ ਮੁੱਖ ਗੇਟ 'ਤੇ, ਛੱਬੀ ਤਰੀਕ ਨੂੰ ਪਨਬਸ ਪੰਜਾਬ ਰੋਡਵੇਜ਼ ਚੰਡੀਗੜ੍ਹ ਜਿਹੜਾ ਉੱਥੇ ਹੈੱਡ ਆਫਿਸ ਆ, ਉੱਥੇ ਧਰਨਾ, ਤੇ ਛੇ ਤਰੀਕ ਨੂੰ ਮੁਕੰਮਲ ਬੱਸਾਂ ਦਾ ਚੱਕਾ ਜਾਮ ਕਰਕੇ ਸੱਤ, ਅੱਠ ਤੇ ਨੌਂ ਨੂੰ, ਹਾਂਜੀ ਛੇ ਅਪ੍ਰੈਲ ਨੂੰ ਸੱਤ, ਅੱਠ ਤੇ ਨੌਂ ਤਰੀਕ ਦੀ ਸਾਡਾ ਮੁਕੰਮਲ ਚੱਕਾ ਜਾਮ ਹੈ ਤੇ ਉਹਦੇ 'ਚ ਜਿਹੜੇ ਵੀ ਸਾਡੇ ਗੁਪਤ ਸੰਘਰਸ਼ ਹੋਣਗੇ, ਉਹ ਆਉਣ ਵਾਲੇ ਸਮੇਂ 'ਚ ਮੌਕੇ 'ਤੇ ਦੱਸੇ ਜਾਣਗੇ।
ਛੇ ਅਪ੍ਰੈਲ ਨੂੰ।